ਪੱਗ ਦਾ ਹੁੰਦਾ ਵੀ ਕਿਹੜੇ ਸੱਜੇ ਹੱਥ ਦੀ ਹੁੰਦੀ ਹੈ ਜਾਂ ਖੱਬੇ ਹੱਥ ਦੀ ਹੁੰਦੀ ਹੈ।
ਅੱਛਾ, ਠੀਕ ਹੈ। ਤੇ ਅੱਜ ਦਸ ਤਰੀਕ ਆ ਜੀ, ਦਿਨ ਹੈਗਾ ਬੁੱਧਵਾਰ, ਤੇ ਸਵੇਰ ਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵੱਡਿਆਂ ਛੋਟਿਆਂ ਨੂੰ, ਭੈਣਾਂ ਭਰਾਵਾਂ ਨੂੰ, ਦੇਸ਼ਾਂ ਵਾਲਿਆਂ ਨੂੰ ਤੇ ਵਿਦੇਸ਼ਾਂ ਵਾਲਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਹੈਗੀ ਆ ਦਸ ਤਰੀਕ ਜੀ, ਦਸ ਸਤੰਬਰ। ਕੱਲ੍ਹ ਨੂੰ ਗਿਆਰਾਂ ਤਰੀਕ। ਤੁਹਾਨੂੰ ਆਪਾਂ ਜਿਵੇਂ ਪਹਿਲਾਂ ਦੱਸਿਆ ਹੀ ਹੋਇਆ ਕਿ ਭਾਈ ਗਿਆਰਾਂ ਤਰੀਕ ਨੂੰ ਆਪਾਂ ਅੰਡਮਾਨ ਨਿਕੋਬਾਰ ਜਾਣਾ ਗਾ। ਕੱਲ੍ਹ ਨੂੰ ਜਿਹੜਾ ਖਿਦਰਪੁਰ ਤੋਂ ਜਿਹੜਾ ਆਪਣਾ ਸਮੁੰਦਰੀ ਜਹਾਜ਼ ਚੱਲੂਗਾ ਜੀ, ਉੱਥੇ ਆਪਾਂ ਗਿਆਰਾਂ ਕੁ ਵਜੇ ਪਹੁੰਚਣਾ ਗਾ। ਤੇ ਅੱਜ ਦਾ ਆਪਣਾ ਬਲੌਗ ਇਹ ਤੁਸੀਂ ਗਿਆਰਾਂ ਤਰੀਕ ਨੂੰ ਦੇਖ ਹੀ ਜਾਂਦੇ ਹੋਗੇ। ਗਿਆਰਾਂ ਤਰੀਕ ਤੋਂ ਬਾਅਦ ਹੋ ਸਕਦਾ ਜੀ ਆਪਣਾ ਤਿੰਨ ਤੋਂ ਚਾਰ ਦਿਨ ਜਿਹੜੀ ਕੋਈ ਵੀਡੀਓ ਆਪਣਾ ਕੁਛ ਨਹੀਂ ਆਉਣਾ ਗਾ, ਕਿਉਂਕਿ ਨੈੱਟ ਨਹੀਂ ਭਾਈ ਉੱਥੇ ਮਿਲਦਾ ਅੱਜ ਸਮੁੰਦਰ ਦੇ ਵਿੱਚ। ਤੇ ਅੱਜ ਫਿਰ ਲਗਭਗ ਆਪਾਂ ਬਾਈ ਸਾਰੀਆਂ ਤਿਆਰੀਆਂ ਕਰ ਹੀ ਲਈਆਂ, ਬਸ ਥੋੜ੍ਹਾ ਬਹੁਤ ਹੋਰ ਤਿਆਰੀਆਂ ਰਹਿੰਦੀਆਂ ਨੇ, ਤੇ ਮਾੜਾ ਜਿਹਾ ਬਸ ਕਲਕੱਤਾ ਸ਼ਹਿਰ ਦੇ ਵਿੱਚ ਵੀ ਜਾ ਕੇ ਆਉਣਾ ਹਜੇ ਆਪਾਂ। ਤੇ ਗੱਲਬਾਤ ਕਰਦੇ ਸੀਗੇ ਜੀ, ਆ ਹਰਪਾਲ ਹੋਣੀ ਪਿੰਡ ਜਾ ਕੇ ਆਏ ਹੈਗੇ। ਇੱਕ ਤਾਂ ਬਾਈ ਹਰਪਾਲ ਆ ਦੱਸੀ ਨਾ ਬਾਈ ਨੇ ਟੀ ਸ਼ਰਟਾਂ ਭੇਜੀਆਂ ਸੀ।
ਜਸਵੀਰ ਬਾਈ ਆਪਣੇ ਲੁਧਿਆਣੇ ਵਾਲੇ।
ਜਸਵੀਰ ਬਾਈ ਲੁਧਿਆਣੇ ਤੋਂ ਬਾਈ, ਉਹਨਾਂ ਨੇ ਆਪਣੇ ਵਾਸਤੇ ਆ ਜਿਹੜੀਆਂ ਟੀ ਸ਼ਰਟਾਂ ਭੇਜੀਆਂ ਸੀ ਚਾਰੇ ਭਰਾਵਾਂ ਵਾਸਤੇ, ਤੇ ਬਹੁਤ ਸੋਹਣੀਆਂ, ਬੜਾ ਧੰਨਵਾਦ ਬਾਈ ਦਾ। ਠੀਕ ਹੈ ਜੀ। ਤੇ ਇੱਕ ਆਪਣੇ ਵਾਸਤੇ ਜੀ ਆਈ ਆਈ ਹਰਪਾਲ, ਹਨਾ ਜੀ, ਆਹ ਚਾਰੇ ਭਰਾਵਾਂ ਵਾਸਤੇ ਇਦਾਂ ਦੀਆਂ ਆ ਆਈਆਂ ਸੀਗੀਆਂ ਜੀ।
ਹੂੰ।
ਇਹਦੇ ਮਗਰ ਲਿਖਿਆ ਹੋਇਆਗਾ ਭਾਈ ਪੰਜਾਬ ਦੀ ਸ਼ਾਨ, ਪੰਜਾਬੀ ਦੇ ਵਿੱਚ ਬਹੁਤ ਸੋਹਣਾ ਲੱਗਦਾ ਗਾ। ਇਧਰਲੇ ਪਾਸੇ ਲਿਖਿਆ ਹੋਇਆਗਾ all India tour Bittu failure, ਬਹੁਤ ਸੋਹਣਾ, ਬਹੁਤ ਵਧੀਆ। ਇਹ 'ਤੇ ਭਾਈ ਉਹ ਜਿਹੜਾ ਪੇਂਟ ਕੀਤਾ ਹੋਇਆ ਕਰਕੇ ਬਣਾਇਆ ਹੋਇਆਗਾ।
ਤੇ ਇਹ ਬਾਈ ਤੁਸੀਂ ਆਪਣੀ ਵੀਡੀਓ ਦੇ ਵਿੱਚ ਦੇਖਿਆ ਹੋਇਆ ਫੇਲ ਬੰਦੇ ਦੇ ਵੀ ਭਾਈ ਇਹ ਕਿੰਨਾਂ ਨੇ ਬਣਾ ਕੇ ਦਿੱਤੀ ਆ ਹਨਾ, ਤੇ ਬਹੁਤ ਧੰਨਵਾਦ ਉਹਨਾਂ ਦਾ ਜੀ। ਤੇ ਬੜੀਆਂ ਸੋਹਣੀਆਂ ਟੀ-ਸ਼ਰਟਾਂ ਜਿਹੜੀਆਂ ਬਣਾ ਕੇ ਦਿੱਤੀਆਂ ਨੇ।
ਤੇ ਇੱਕ ਉਹਨਾਂ ਨੇ ਭਾਈ ਆ ਵੀ ਭੇਜਿਆ ਸੀਗਾ ਜੀ, ਆਹ ਆਹ ਸਰਾਣਾ ਗਾ, ਗੱਦੀ ਆ ਛੋਟੀ ਜੀ, ਤੇ ਆਸੇ-ਪਾਸੇ ਊੜਾ ਆੜਾ ਲਿਖਿਆ ਹੋਇਆ ਸਾਰੇ ਕਿਤੇ, ਤੇ ਵਿੱਚ ਇੱਥੇ Bittu Failure ਲਿਖਿਆ ਹੋਇਆ ਇਹਦੇ ਵਿੱਚ, ਇਹ ਵੀ ਬੜਾ ਸੋਹਣਾ ਗਾ ਜੀ। ਇੱਕ ਇਹ ਭੇਜਿਆ ਸੀਗਾ ਜੀ। ਤੇ ਇੱਕ ਜੀ ਆ ਦੇਖੋ ਘਿਓ, ਜਿਹੜਾ ਕੁਛ ਆਪਣਾ ਘਿਓ ਜਿਵੇਂ ਹਰਪਾਲ ਦੀ ਵੀਡੀਓ 'ਚ ਤੁਸੀਂ ਸਾਰਿਆਂ ਨੇ ਦੇਖਿਆ ਹੀ ਆ ਭਾਈ, ਉੱਥੇ ਰਹਿ ਗਿਆ ਸੀ ਨਾ, ਲਿਆ ਨਹੀਂ ਸਕਦੇ ਇਹ, ਤੇ ਪਰ ਕੁਛ ਕੁ ਜਿਹੜਾ ਮਾੜਾ ਮੋਟਾ ਘਿਓ ਆ ਗਿਆ, ਦੇਸੀ ਘਿਓ ਆ ਇਹ ਘਰ ਦਾ। ਇੱਕ ਆਹ ਡੱਬਾ ਘਿਓ ਦਾ, ਇੰਨਾ ਕੁ ਘਿਓ ਜਿਹੜਾ ਇਹ ਆ ਗਿਆ, ਬਾਕੀ ਦੋ ਢਾਈ ਕਿੱਲੋ ਖਾਣੀ ਜੀ ਉੱਥੇ ਛੱਡਣਾ ਪਿਆ। ਚਲੋ ਕੋਈ ਨਹੀਂ, ਜਿਹਦੇ ਕਹਿੰਦੇ ਹੁੰਦੇ ਆ ਦਾਣੇ ਦਾਣੇ 'ਤੇ ਲਿਖਿਆ ਖਾਣ ਵਾਲੇ ਦਾ ਨਾਂ, ਤੇ ਬਾਬਾ ਭਲੀ ਕਰੇ ਜੀ।
ਤੇ ਹਰਪਾਲ ਫਿਰ ਅੱਜ ਚੱਲੀਏ, ਇੱਕ ਉਹ ਬੈਗ ਹਰਪਾਲ ਚੱਕੀ। ਤੇ ਆਪਣੇ ਬਾਈ ਜਿਹੜੇ ਸਾਈਕਲਾਂ ਤੇ ਬੈਗ ਸੀਗੇ ਨਾ ਪੁਰਾਣੇ, ਪਹਿਲਾਂ ਵਾਲੇ ਬੈਗ ਸੀਗੇ ਜਿਹੜੇ ਆਪਣੇ ਉਹ ਸਾਈਕਲਾਂ ਤੇ ਲੱਗੇ ਹੋਏ ਸੀ, ਦੇਸੀ ਸਾਈਕਲਾਂ ਤੇ, ਉਹ ਇਹਨਾਂ ਤੇ ਨਹੀਂ ਬਾਈ ਠੀਕ ਨਹੀਂ ਬੈਠੇਗੇ, ਕਿਉਂਕਿ ਉਹ ਵੱਡੇ ਆ ਤੇ ਇਹ ਸਾਈਕਲਾਂ ਤੇ ਉਵੇਂ ਗੱਲਬਾਤ ਉਹ ਬਣੀ ਨਹੀਂ ਹੈਗੀ। ਤੇ ਫਿਰ ਜਿਹੜੇ ਆਪਾਂ ਇਹਨਾਂ ਦੇ ਬੈਗ ਆਉਂਦੇ ਆ, ਉਹ ਔਨਲਾਈਨ ਮੰਗਾਏ ਸੀਗੇ ਤੇ ਉਹ ਹਜੇ ਕਹਿੰਦੇ ਭਾਈ ਦਸ ਦਿਨ ਬਾਰਾਂ ਦਿਨਾਂ ਬਾਅਦ ਆਉਣਗੇ, ਤੇ ਊਂ ਵੀ ਕਿਸੇ ਦੁਕਾਨ ਤੋਂ ਨਹੀਂ ਮਿਲੇ। ਤੇ ਉਹਨਾਂ ਟਾਈਮ ਬਾਈ ਫਿਰ ਆਪਾਂ ਆਹ ਇੱਦਾਂ ਦੇ ਦੋ ਬੈਗ ਮੰਗਾਏ ਆ ਇਹ। ਤੇ ਇਹਨਾਂ ਦੇ ਵਿੱਚ ਕਿਰਾਂ ਸਾਰਾ ਭਾਂਡਾ ਠੀਕਰ ਜਿਹੜਾ ਹਨਾ, ਜੋ ਵੀ ਆਪਣੇ ਕੋਲੇ ਸਮਾਨ ਸੱਲਾ ਗਾ ਪਾ ਕੇ, ਤਿੰਨ ਬੈਗ ਆ ਆਪਣੇ ਕੋਲੇ, ਇੱਕ ਪਹਿਲਾਂ ਦਾ ਹੀ ਸੀਗਾ, ਦੋ ਬੈਗ ਹੋਰ ਆ, ਇਹ ਤਿੰਨ ਹੋ ਗਏ ਜੀ। ਤਿੰਨਾਂ ਦੇ ਵਿੱਚ ਸਾਰਾ ਸਮਾਨ ਸੱਲਾ ਪਾ ਕੇ ਤੇ ਉਹ ਮਗਰੀ ਟੰਗ ਮਗਰੀ ਟੰਗ ਕੇ ਤੇ ਬੰਨ੍ਹ ਕੇ ਸਮਾਰ ਕੇ ਤੇ ਫੇਰ ਹੀ ਆਪਾਂ ਚੱਲਾਂਗੇ। ਤੇ ਚੱਲਦੇ ਹਾਂ ਜੀ ਹੁਣ ਆਪਾਂ ਕਲਕੱਤਾ ਸ਼ਹਿਰ ਵੱਲ ਨੂੰ। ਆਸ ਉਮੀਦ ਕਰਦੇ ਹਾਂ ਬਾਈ ਤੇ ਵੀ ਜਿੱਥੇ ਆਪਾਂ ਜਾ ਰਹੇ ਹਾਂ ਅੰਡਮਾਨ ਨਿਕੋਬਾਰ ਹਨਾ, ਉੱਥੇ ਆਪਾਂ ਸਾਈਕਲ ਚਲਾਵਾਂਗੇ। ਦਸ ਦਿਨ, ਪੰਦਰਾਂ ਦਿਨ, ਵੀਹ ਦਿਨ ਲੱਗੇ, ਚੱਪਾ ਚੱਪਾ ਆਪਾਂ ਗਾਹ ਦਾਂਗੇ ਅੰਡਮਾਨ ਨਿਕੋਬਾਰ ਦਾ, ਚੰਗੀ ਤਰ੍ਹਾਂ ਦੇਖ ਕੇ ਆਵਾਂਗੇ। ਤੇ ਉੱਡਣ ਖਟੋਲਾ ਵੀ ਉੱਥੇ ਉਡਾਇਆ ਕਰਾਂਗੇ ਭਾਈ, ਸਮੁੰਦਰ ਹੈਗਾ ਹਨਾ ਉੱਥੇ, ਵਧੀਆ ਜਿਹੜੀਆਂ ਫੋਟੋਆਂ ਆਉਣਗੀਆਂ। ਤੇ ਵੀਡੀਓ ਤੁਸੀਂ ਜ਼ਰੂਰ ਭਾਈ ਇਹਨਾਂ ਨੂੰ ਸ਼ੇਅਰ ਜ਼ਰੂਰ ਕਰਨਾ ਜੀ, ਸਾਰੇ ਆਪਣੇ ਭੈਣ ਭਾਈਆਂ ਤੱਕ ਜ਼ਰੂਰ ਸ਼ੇਅਰ ਕਰਨਾ। ਅੰਡਮਾਨ ਨਿਕੋਬਾਰ ਦੀਆਂ ਵੀਡੀਓ ਚਾਰੇ ਭਰਾਵਾਂ ਦੀਆਂ ਜ਼ਰੂਰ ਸ਼ੇਅਰ ਕਰਨੀਆਂ ਜੀ। ਉੱਥੇ ਕਾਲੇ ਪਾਣੀ ਦੀ ਜਿਹੜੀ ਜੇਲ੍ਹ ਬਣੀ ਹੋਈ ਹੈਗੀ ਉਹ ਵੀ ਦਿਖਾਵਾਂਗੇ, ਤੇ ਉਹਦੇ ਬਾਰੇ ਸਾਰਾ ਕੁਛ ਆਪਾਂ ਜਾਣਕਾਰੀ ਦੇ ਨਾਲ ਗੱਲਾਂ ਬਾਤਾਂ ਕਰਿਆ ਕਰਾਂਗੇ ਉੱਥੇ ਜਾ ਕੇ। ਤਿੰਨ ਤੋਂ ਆਪਣੇ ਚਾਰ ਦਿਨ ਲੱਗਣਗੇ ਤੇ ਉਹਦੀ ਵੀਡੀਓ ਵੀ ਆਪਣੀ ਤਿੰਨ ਚਾਰ ਦਿਨਾਂ ਬਾਅਦ ਆਊਗੀ ਜਿਹੜੀ ਜਹਾਜ਼ ਦੇ ਵਿੱਚ ਜਾਵਾਂਗੇ। ਠੀਕ ਆ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਆਪਣੇ ਵੱਲੋਂ ਵੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਤੇ ਆਸ ਕਰਦਾ ਸਾਰੇ ਜਣੇ ਠੀਕ ਠਾਕ ਹੋਵੋਗੇ। ਆਪਾਂ ਵੀ ਬਿਲਕੁਲ ਠੀਕ ਹਾਂ ਜੀ। ਤੇ ਬਿੱਟੂ ਬਾਈ ਨੇ ਤੁਹਾਨੂੰ ਸਾਰਾ ਕੁਝ ਦੱਸ ਹੀ ਦਿੱਤਾ ਵੀ ਭਾਈ ਆਪਾਂ ਕਿੱਧਰ ਜਾਣ ਦੀ ਤਿਆਰੀ ਆ ਹਨਾ। ਤੇ ਸਮਾਨ ਸੱਲਾ ਜਿਹੜਾ ਬਈ ਘਰੋਂ ਆਇਆ ਸੀਗਾ, ਜਿਹੜਾ ਕਿਸੇ ਨੇ ਆਪਾਂ ਨੂੰ ਗਿਫਟ ਕੀਤਾ ਸੀਗਾ, ਬੜੇ ਸੋਹਣੇ ਗਿਫਟ ਆ ਹਨਾ। ਤੇ ਸਾਰਾ ਕੁਝ ਆਪਾਂ ਤੁਹਾਡੇ ਸਾਹਮਣੇ ਸਾਰਾ ਕੁਝ ਤੁਹਾਨੂੰ ਦਿਖਾਤਾ। ਤੇ ਹੁਣ ਭਾਈ ਆਪਾਂ ਇਹਨਾਂ ਨੂੰ ਸਾਂਭ ਸੂੰਭ ਕੇ ਤੇ ਹੁਣ ਆਪਾਂ ਚੱਲਦੇ ਹਾਂ ਕਲਕੱਤਾ ਸ਼ਹਿਰ ਵੱਲ ਨੂੰ, ਤੇ ਉੱਥੇ ਵੀ ਕੋਈ ਮਾੜਾ ਮੋਟਾ ਆਪਾਂ ਦੇਖ ਕੇ ਆਉਂਦੇ ਹਾਂ। ਤੇ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਬਣੇ ਰਿਹਾ ਕਰੋ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਨੀਸ਼ੂ ਤੇ ਸੰਦੀਪ ਜੀ ਗਏ ਕਲਕੱਤਾ ਸ਼ਹਿਰ ਵੱਲ ਗਏ, ਉਹ ਪਹਿਲਾਂ ਹੀ ਵਾਗੇ। ਆਪਾਂ ਵੀ ਬਸ ਚੱਲਦੇ ਹਾਂ ਜੀ, ਇੱਕ ਦੋ ਚੀਜ਼ਾਂ ਜਿਹੀਆਂ ਰਹਿੰਦੀਆਂ ਬਸ ਲੈ ਕੇ ਆਉਣ ਵਾਲੀਆਂ, ਕਿਉਂਕਿ ਚਲੋ ਨਾਲ ਦੀ ਨਾਲ ਇੱਥੇ ਬਾਹਲੀ ਵੀਡੀਓ ਲੰਬੀ ਹੋ ਜੂਗੀ, ਉੱਥੇ ਹੀ ਦੱਸਾਂਗੇ ਜੀ।
ਮਾੜਾ ਮੋਟਾ ਜਿਹੜਾ ਆਪਣਾ ਸਮਾਨ ਸੱਲਾ ਗਾ ਇੱਥੇ ਗੁਰੂ ਘਰ ਦੀ ਪੌੜੀਆਂ ਦੇ ਥੱਲੇ ਹੀ ਪਿਆ ਗਾ। ਬਾਕੀ ਆਪਾਂ ਆਹ ਆਪਣੇ ਬੈਗਾਂ ਦੇ ਵਿੱਚੋਂ ਜਿਹੜੇ ਸਾਈਕਲਾਂ ਦੇ ਸਾਈਡਾਂ ਤੇ ਲੌਂਕਦੇ ਸੀਗੇ, ਇਹਨਾਂ ਦੇ ਵਿੱਚੋਂ ਸਮਾਨ ਕੱਢ ਲਿਆ ਤੇ ਇਹ ਆਪਣੇ ਲੋਟ ਨਹੀਂ ਆਏ। ਤੇ ਇਹਨਾਂ ਦੀ ਹਾਲਤ ਜੇ ਕੁਛ ਦਿਖਾਈਏ ਆਪਾਂ ਭਾਈ ਤੁਹਾਨੂੰ, ਐਸ ਲੋਟ ਹੋਈ ਪਈ ਹੈ। ਉਵੇਂ ਹੀ ਲਈ ਫਿਰਦੇ ਸੀਗੇ ਸਾਈਕਲਾਂ ਤੇ, ਤੇ ਬਾਬੇ ਦੀ ਕਿਰਪਾ ਨਾਲ ਕੁਛ ਡਿੱਗਦਾ ਵੀ ਨਹੀਂ ਸੀਗਾ ਇਹਨਾਂ ਦੇ ਵਿੱਚੋਂ। ਨਵਿਆਂ ਦੇ ਵਿੱਚੋਂ ਭਲਾਂ ਦੀ ਡਿੱਗ ਪਏ, ਪਰ ਇਹਨਾਂ ਚੋਂ ਕਦੇ ਕੁਛ ਨਹੀਂ ਐ ਡਿੱਗਿਆ ਸੀ ਨਿਕਲ ਕੇ। ਆਹ ਦੇਖ ਲਓ, ਇੰਨੇ ਇੰਨੇ ਪਾਟੇ ਹੋਏ ਸੀਗੇ, ਉਵੇਂ ਹੀ ਲਈ ਫਿਰ ਇਹਨਾਂ ਨੂੰ। ਤੇ ਇੱਕ ਦੋ ਵਾਰੀ ਸਮਾ ਵੀ ਲਏ ਸੀਗੇ ਵਿੱਚ ਦੀ, ਪਰ ਫਿਰ ਵੀ ਚਲੋ ਹਨਾ, ਭਾਂਡਾ ਢੀਂਡਾ ਹੁੰਦਾ ਸੀ ਉਹਨਾਂ ਨਾਲ, ਇਹ ਐਂ ਹੋ ਗਏ ਸੀਗੇ। ਤੇ ਇਹ ਵੀ ਜਿਹੜਾ ਰਹਿੰਦਾ ਜੀ, ਇਹਨੂੰ ਵੀ ਕਰਾਂਗੇ ਠੀਕ ਆ ਕੇ। ਬਾਕੀ ਸਾਰੀ ਤਿਆਰੀ ਆਪਾਂ ਦੀ ਹੋ ਚੁੱਕੀ ਹੈ, ਲਗਭਗ ਸਾਰੀ ਤਿਆਰੀ ਹੈ ਜੀ। ਬਸ ਕੱਲ੍ਹ ਨੂੰ ਆਪਾਂ ਨਿਕਲ ਜਾਂਗੇ ਜੀ ਅੰਡਮਾਨ ਨਿਕੋਬਾਰ ਵੱਲ ਨੂੰ। ਗੁਰਦੁਆਰਾ ਸਾਹਿਬ ਤੋਂ ਆਪਾਂ ਫੇਰ ਆ ਗਏ ਹਾਂ ਸਿੱਧਾ ਜੀ ਮੈਟਰੋ ਸਟੇਸ਼ਨ ਤੇ। ਇਹ ਆਪਣੇ ਵਧੀਆ ਬਾਈ ਕੜਾ ਲੋਟ ਆਇਆਗਾ। ਬਾਰਾਨਗਰ ਸਟੇਸ਼ਨ ਤੋਂ ਹੁਣ ਆਪਾਂ ਜਾਈ ਜਾਂਦੇ ਆਂਗੇ ਕਾਲੀ ਘਾਟ ਸਟੇਸ਼ਨ ਤੇ ਜਾ ਕੇ ਉਤਰਾਂਗੇ ਤੇ ਉੱਥੇ ਜਿਹੜਾ ਹੈਗਾ ਕਾਲੀ ਮਾਤਾ ਦਾ ਮੰਦਿਰ ਹੈ ਜੀ, ਕਾਲੀ ਘਾਟ ਦੇ ਕਹਿੰਦੇ ਨਜ਼ਦੀਕ ਹੀ ਪੈ ਜਾਂਦਾਗਾ, ਉੱਥੇ ਜਾਂਦੇ ਆ ਜੀ ਆਪਾਂ। ਤੇ ਬੱਸਾਂ ਤੇ ਬਾਹਲਾ ਉਹ ਹੁੰਦਾਗਾ, ਗਰਮੀ ਗੁਰਮੀ ਜੀ ਹੁੰਦੀ ਹੈਗੀ। ਆਹ ਵਧੀਆ ਕੜਾ ਲੋਟ ਆਇਆ, ਇਹਦਾ ਹਿਸਾਬ ਆ ਗਿਆ ਤੇ ਇਹਦੇ ਤੇ ਗੇੜੇ ਦੇਈ ਜਾਂਦੇ ਆ ਹੁਣ ਆਪਾਂ। ਨਾਲੇ ਟਾਈਮ ਘੱਟ ਲੱਗਦਾਗਾ, ਬਚਤ ਹੋ ਜਾਂਦੀ ਹੈ ਟਾਈਮ ਦੀ, ਨਾਲੇ ਛੇਤੀ ਪਹੁੰਚ ਜਾਂਦੇ ਆ ਬਾਈ। ਭੀੜ ਭੜੱਕਾ ਤਾਂ ਜ਼ਰੂਰ ਇਹ 'ਚ ਵੀ ਹੁੰਦਾਗਾ, ਪਰ ਗਰਮੀ ਨਹੀਂ ਹੁੰਦੀਗੀ। ਆਹ ਦੇਖੋ, ਏਸੀ ਚੱਲਦਾ ਲੈ ਵਧੀਆ, ਅੱਜ ਤਾਂ ਭੀੜ ਵੀ ਹੈ ਨਹੀਂਗੀ। ਪਹੁੰਚ ਗਏ ਹਾਂ ਜੀ ਆਪਾਂ ਕਾਲੀ ਮਾਤਾ ਦੇ ਮੰਦਿਰ ਦੇ ਬਿਲਕੁਲ ਸਾਹਮਣੇ। ਸਾਹਮਣੇ ਜਿਹੜਾ ਗੇਟ ਬਣਿਆ ਹੋਇਆ ਇਹ ਭਾਈ ਦੋ ਨੰਬਰ ਗੇਟ ਹੈਗਾ। ਤੇ ਇਸੇ ਤਰ੍ਹਾਂ ਦੇ ਤਿੰਨ ਗੇਟ ਆਗੇ, ਇੱਕ ਨੰਬਰ, ਦੋ ਨੰਬਰ ਤੇ ਤਿੰਨ ਨੰਬਰ ਗੇਟ। ਤੇ ਇਹ ਜਿਹੜਾ ਬਾਈ ਸਾਰਿਆਂ ਨਾਲੋਂ ਨੇੜੇ ਪੈਂਦਾ, ਸਾਹਮਣੇ ਬਿਲਕੁਲ ਸਾਹਮਣੇ ਇਧਰਲੇ ਪਾਸੇ ਤੁਸੀਂ ਉਹ ਦੇਖ ਲਓ, ਮੈਟਰੋ ਦਾ ਜਿਹੜਾ ਗੇਟ ਹੈਗਾ, ਮੈਟਰੋ ਸਟੇਸ਼ਨ ਦਾ ਗੇਟ ਹੈਗਾ, ਇਹ ਹੈਗਾ ਕਾਲੀ ਘਾਟ ਵਾਲਾ। ਜਿੱਥੋਂ ਮਰਜ਼ੀ ਬਾਈ ਮੈਟਰੋ ਕਲਕੱਤਾ ਸ਼ਹਿਰ ਚੋਂ ਫੜ ਲਓ ਤੇ ਕਾਲੀ ਘਾਟ ਕਹਿ ਦਿਓ ਜਾਣਾ, ਕਾਲੀ ਘਾਟ ਦੀ ਟਿਕਟ ਲੈ ਕੇ ਕਾਲੀ ਘਾਟ ਦਾ ਸਾਹਮਣੇ ਉਹ ਸਟੇਸ਼ਨ ਹੈਗਾ, ਉੱਥੋਂ ਉਤਰ ਕੇ ਨਾਲ ਹੀ ਦੋ ਨੰਬਰ ਗੇਟ ਹੈਗਾ। ਤੇ ਚੱਲਦੇ ਹਾਂ ਜੀ ਆਪਾਂ ਅੰਦਰ, ਮੰਦਿਰ ਦੇ ਦਰਸ਼ਨ ਕਰਦੇ ਹਾਂ ਤੇ ਤੁਹਾਨੂੰ ਵੀ ਭਾਈ ਕਰਾਉਣੇ ਆ ਜੀ।
ਮੰਦਰ ਦੇ ਦਰਸ਼ਨ ਆਪਾਂ ਨਹੀਂ ਕਰ ਸਕੇ ਜੀ। ਤੁਸੀਂ ਆ ਸਾਰੀ ਵੀਡੀਓ ਦੇਖ ਸਕਦੇ ਹੋਗੇ ਆਪਾਂ ਦਰਸ਼ਨ ਕਿਉਂ ਨਹੀਂ ਕਰ ਸਕੇ। ਜਿਵੇਂ ਹੀ ਆਪਾਂ ਭਾਈ ਮੰਦਰ ਦੇ ਅੰਦਰ ਗਏ ਤਾਂ ਉਹ ਕਹਿੰਦੇ ਦਰਸ਼ਨ ਕਰਨ ਵਾਸਤੇ ਪੈਸੇ ਲੱਗਦੇ ਹੈਗੇ ਅੰਦਰ, ਤੇ ਤੇ ਨਹੀਂ ਤਾਂ ਕਹਿੰਦੇ ਭਾਈ ਆਪਦੀ ਡੰਡੀ ਰਗੜੋ ਤੇ ਇੱਥੋਂ ਚਲੋ ਜਾਓ। ਤੇ ਉਹ ਆਪਾਂ ਕਿਵੇਂ ਨਾ ਕਿਵੇਂ ਥੋੜੀ ਬਹੁਤ ਵੀਡੀਓ ਬਣਾ ਲਈ। ਉਹ ਹੋ ਸਕਦਾ ਉਹਦਾ ਬੰਦੇ ਦਾ ਨਾ ਮੂੰਹ ਨਹੀਂ ਆਇਆ ਜਿਹੜਾ ਬੰਦਾ ਪੈਸੇ ਮੰਗਦਾ ਸੀ। ਤੇ ਗੱਲਾਂ ਬਾਤਾਂ ਆਪਾਂ ਸਾਰੀਆਂ ਜਿਹੜਾ ਮੈਕ ਆਪਣੇ ਲੱਗਿਆ ਹੋਇਆ ਸੀ ਉਹਦੇ ਕਰਕੇ ਜਿਹੜੀਆਂ ਆ ਗਈਆਂ ਭਾਈ ਸਾਰੀਆਂ ਆਵਾਜ਼ ਆ ਗਈ ਸਾਰੀ। ਤੇ ਆਪਾਂ ਇਤਿਹਾਸ ਤੁਹਾਡੇ ਨਾਲ ਸਾਂਝਾ ਕਰ ਲੈਂਦੇ ਆ। ਇਹ ਜਿਹੜਾ ਕਾਲੀ ਮਾਤਾ ਦਾ ਮੰਦਿਰ ਆ ਜੀ, ਇਹ ਉੱਨੀਵੀਂ ਸਦੀ ਦੇ ਵਿੱਚ ਬਣਿਆ ਸੀਗਾ। ਉੱਨੀਵੀਂ ਸਦੀ ਦੇ ਵਿੱਚ ਕਹਿੰਦੇ ਭਾਈ ਬਣਿਆਗਾ। ਤੇ ਇੱਥੇ ਕਹਿੰਦੇ ਮਾਤਾ ਸਤੀ ਦੇਵੀ ਦੇ ਸੱਜੇ ਪੈਰ ਦੀਆਂ ਜਿਹੜੀਆਂ ਉਂਗਲਾਂ ਇਸ ਜਗ੍ਹਾ ਤੇ ਡਿੱਗੀਆਂ ਸੀਗੀਆਂ, ਤੇ ਇਸ ਜਗ੍ਹਾ ਨੂੰ ਸ਼ਕਤੀ ਪੀਠ ਮੰਨਿਆ ਜਾਂਦਾਗਾ। ਦੀਵਾਲੀ ਦੇ ਟਾਈਮ ਕਾਫੀ ਭੀੜ ਹੁੰਦੀ ਹੈ ਜੀ, ਮੇਲਾ ਲੱਗਦਾ ਤੇ ਬਹੁਤ ਸ਼ਰਧਾਲੂ ਜਿਹੜੇ ਇਸ ਮੰਦਿਰ ਦੇ ਵਿੱਚ ਦਰਸ਼ਨ ਕਰਨ ਦੇ ਲਈ ਆਉਂਦੇ ਆ। ਤੇ ਹੁਣ ਆਪਾਂ ਜੀ ਚੱਲਦੇ ਆਂਗੇ ਵਾਪਸ। ਕੀ ਕਹਿ ਕਹਿ ਸਕਦੇ ਆ ਨਾ, ਬਾਬਾ ਭਲੀ ਕਰੇ, ਦੁਨੀਆ ਇਦਾਂ ਦੀ ਹੋਈ ਪਈ ਅੱਜ ਕੱਲ੍ਹ ਭਾਈ।
यही बोलो, एकदम सामने देखे।
क्या पैसा लगता है अंदर जाने का?
वो पहले वी आई पी चले जाता है, वहाँ का पैसा लगता
नहीं, वी आई पी नहीं करने हमने, वैसे जाना है।
है। ऐसा देना तो होगा ना कुछ,
नहीं नहीं, हमने तो वैसे ही करने, वी आई पी दर्शन नहीं करने।
दर्शन के लिए तो कुछ देना होगा ना,
क्या देना होगा?
कुछ तो भेंट चढ़ाना होगा, तब तो होगा, तब तो भगवान खुश रहेगा।
तो वो तो मूर्ति पे भेंट चढ़ा देंगे ना हम।
आओ
वो तो दिल की श्रद्धा होती है ना। मेरी बात,
हमारा बात सुनिए, भगवान का पास जाएगा कुछ तो चढ़ाएगा।
अरे मेरी बात तो सुनो सर, वो तो दिल की श्रद्धा होती है ना जी।
हाँ, तो दिल का श्रद्धा से ही दो, कितना देगा दो, दिल का श्रद्धा से दो ना, कितना देगा।
अगर अब जे अगर पैसा नहीं देंगे तो
दर्शन नहीं होंगे जी?
दर्शन होगा, देने से भी होगा, नहीं देने से होगा। बोले चला दो यहाँ पर, तुम तो बोलता दिल से देगा।
नहीं, मैं वो बोल रहा हूँ ये मैं ये मैं, मैं आपको ये
अरे दे देगा आप, पर कोई नहीं मांगेगा, यही बात बोल। एक ही जगह में देना होता है,
हमारे पास तो नहीं है जी कुछ।
दोनों का पास पैसा नहीं है, ऐसा हो सकता है कभी मंदिर में आया बोलता पैसा नहीं।
नहीं। पैसा कहाँ है?
ये काली माँ का देना होता है, काली माँ को पैसा चलाना होता है, खूब भंडारा होता है।
काली माता पैसा मांगती है जी?
हाँ, भोग होगा ना, भंडारा होगा, कैसे होगा? पैसा खर्चा करने से ही तो होगा सब।
हम तो वैसे ही माथा टेक लेते हैं जी, दर्शन कर लेते हैं वैसे।
तो जाओ उधर से टेक जाओ, उधर से जाओ, वहाँ टेके जाओ।
किधर से? इधर से।
हाँ, हम तो बोलते हैं पचास सौ रुपया दो ना कम से कम, दोनों मिला के।
दोनों मिला के पचास रुपये दे दो, कहना दोनों मिलाकर पचास रुपये दे दें आपको।
हाँ हाँ हाँ, वही बात बोल, जल्दी करिए
चलो रहने दो, देते हैं यार।
जी।
বসে কাজ করার পর আর কাজ করতে পারছেন না, মাজায় ভীষণ ব্যথা, ঘাড়ে ভীষণ ব্যথা।
দাদা ভাই, একটি ফাইল আজকে এখান থেকে সংগ্রহ করুন। গ্যারান্টি।
ਜਿਹੜਾ ਬਈ ਆਪਾਂ ਕਾਲੀ ਮਾਤਾ ਦੇ ਮੰਦਿਰ ਦੇ ਸਾਹਮਣੇ ਦੋ ਨੰਬਰ ਗੇਟ ਸਾਹਮਣੇ ਖੜੇ ਸੀਗੇ ਤੇ ਆਪਾਂ ਕਹੀ ਜਾਂਦੇ ਸਾਹਮਣੇ ਭਾਈ ਉਹ ਆ ਮੈਟਰੋ ਸਟੇਸ਼ਨ, ਤੇ ਆਪਾਂ ਉਧਰ ਹੀ ਆ ਗਏ ਆ। ਤੇ ਇੱਧਰ ਵੀ ਬਾਈ ਸੌ ਦੋ ਸੌ ਕੁ ਮੀਟਰ ਜਿਹੜਾ ਤੁਰ ਕੇ ਜਾਣਾ ਪੈਂਦਾਗਾ ਤੇ ਫੇਰ ਆਉਂਦਾਗਾ ਮੈਟਰੋ ਸਟੇਸ਼ਨ। ਐਨੀ ਸ਼ਾਂਤੀ ਕਲਕੱਤਾ ਦੇ ਵਿੱਚ ਆਹ ਜਗ੍ਹਾ ਤੇ ਮਿਲੀ ਆ ਬਾਈ ਆ ਕੇ, ਨਹੀਂ ਤਾਂ ਹਰੇਕ ਥਾਂ ਭੀੜ ਭੜੱਕਾ ਤੇ ਟ੍ਰੈਫਿਕ। ਆਹ ਬੜੀ ਵਧੀਆ ਜਗ੍ਹਾ ਹੈਗੀ, ਕੋਈ ਭੀੜ ਨਹੀਂ ਹੈਗੀ ਤੇ ਸਾਫ ਸਫਾਈ ਐਨ ਪੂਰੀ ਚਕਾਚੱਕ। ਮੈਨੂੰ ਪਤਾ ਸੀ ਝੱਕ ਹੋ ਕੇ ਵੀ ਵੀਡੀਓ ਬੰਦ ਕਰਤੀ ਇਹਨੇ। ਹਨੇਰਾ ਹੋ ਗਿਆ ਜੀ ਤੇ ਆਪਾਂ ਡਨਲਪ ਪੁਲ ਦੇ ਕੋਲੇ ਖੜੇ ਆਂਗੇ। ਹੁਣ ਜਿਹੜਾ ਆਪਣਾ ਕੰਮ ਹੈਗਾ ਜੀ ਤੇ ਆਪਾਂ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਆਪਣਾ, ਜਿਵੇਂ ਕਿ ਆਪਾਂ ਕੱਲ ਗਿਆਰਾਂ ਵਜੇ ਜਾਣਾਗਾ ਜੀ ਉਧਰ ਅੰਡਮਾਨ ਨਿਕੋਬਾਰ ਵੱਲ ਨੂੰ। ਗਿਆਰਾਂ ਵਜੇ ਉਧਰ ਭਾਈ ਉਹਨਾਂ ਨੇ ਕਿਹਾ ਵੀ ਗਿਆਰਾਂ ਵਜੇ ਜਿਹੜਾ ਸਮੁੰਦਰੀ ਜਹਾਜ਼ ਕੋਲੇ ਉੱਥੇ ਭਾਈ ਪਹੁੰਚ ਜਿਓ। ਤੇ ਉੱਥੇ ਆਪਾਂ ਕੁਝ ਖਾਣ ਪੀਣ ਨੂੰ ਬਣਾ ਨਹੀਂ ਸਕਦੇ ਬਾਈ, ਨਾ ਕੋਈ ਗੈਸ ਲਿਜਾ ਸਕਦੇ ਆ, ਐਦਾਂ ਦੀ ਅੱਗ ਮਚਾਉਣ ਵਾਲੀ ਕੋਈ ਚੀਜ਼ ਨਹੀਂ ਲਿਜਾ ਸਕਦੇ। ਤੇ ਉੱਥੇ ਖਾਣ ਪੀਣ ਅੰਦਰੋਂ ਵੀ ਮਿਲ ਜਾਂਦਾਗਾ, ਪਰ ਉਹਨਾਂ ਨੇ ਇਹ ਜ਼ਰੂਰ ਕਿਹਾ ਸੀ ਵੀ ਤੁਸੀਂ ਬਾਹਰੋਂ ਜਿਹੜਾ ਖਾਣ ਪੀਣ ਨੂੰ ਸਮਾਨ ਲੈ ਕੇ ਜਾ ਸਕਦੇ ਹੋ ਆਪਦਾ ਬਣਿਆ ਬਣਾਇਆ, ਜਿਵੇਂ ਬਿਸਕੁਟ ਹੋ ਗਿਆ ਹਨਾ, ਹੋਰ ਮਾੜੀਆਂ ਮੋਟਾ ਭੁਜੀਆ ਭਾਜੀਆ ਇਦਾਂ ਦਾ ਲਟਰਮ ਪਟਰਮ ਤੇ ਲਿਜਾ ਸਕਦੇ ਹੋਗੇ। ਤੇ ਹੁਣ ਆਪਾਂ ਬਾਜ਼ਾਰ ਚੋਂ ਜੀ ਉਹਨਾਂ ਕੁ ਸਮਾਨ ਲੈ ਚੱਲੀਏ, ਕਿਉਂਕਿ ਤਿੰਨ ਦਿਨ ਲੱਗਣਗੇ ਖੌਰੇ ਚਾਰ ਦਿਨ ਲੱਗਣਗੇ, ਤੇ ਆਪਾਂ ਕੀ ਪਤਾ ਭਾਈ ਉੱਥੇ ਹੁਣ ਉਹ ਬਿਸਕੁਟਾਂ ਦਾ ਪੈਕਟ ਪੂਰਾ ਸੌ ਰੁਪਏ ਦਾ ਠੋਕਣ ਤੇ ਮੁੜ ਕੇ ਉੱਥੇ ਤਾਂ ਥੱਲੇ ਝਾਕੀ ਜਾਵਾਂਗੇ ਹਨਾ, ਮੁੜ ਕੇ ਉੱਥੇ ਤਾਂ ਥੱਲੇ ਝਾਕੀ ਜਾਵਾਂਗੇ, ਉਹਦਾ ਕੀ ਫਾਇਦਾ। ਵੀ ਉਹਨਾਂ ਕੁ ਸਮਾਨ ਜਾਂ ਥੋੜ੍ਹਾ ਜਿਹਾ ਵੀ ਆਪਣੇ ਦੋ ਤਿੰਨ ਦਿਨ ਲੰਘ ਜਾਣ ਤੇ ਉਹਨਾਂ ਕੁ ਲੈ ਚੱਲੀਏ, ਤੇ ਉਹ ਲੈ ਕੇ ਸਮਾਨ ਤੇ ਫਿਰ ਆਪਾਂ ਸਿੱਧਾ ਚੱਲਾਂਗੇ ਜੀ ਗੁਰਦੁਆਰਾ ਸਾਹਿਬ। ਟਾਈਮ ਬਾਈ ਦਸ ਵੱਜ ਗਏ ਤੇ ਆਪਾਂ ਜਾ ਰਹੇ ਹਾਂ ਗੁਰਦੁਆਰਾ ਸਾਹਿਬ ਵੱਲ। ਬੱਸ ਦੇ ਵਿੱਚ ਬੈਠੇ ਹੋਏ ਹਾਂ ਤੇ ਇਹ ਦਸ ਵਜੇ ਦਾ ਮਾਹੌਲ ਆ ਕਲਕੱਤਾ ਦਾ। ਦਿਨੇ ਤਾਂ ਟ੍ਰੈਫਿਕ ਹੋਣੀ ਹੋਣੀ ਆ ਤੇ ਰਾਤ ਨੂੰ ਵੀ ਦੇਖ ਲਓ ਬਾਈ, ਰਾਤ ਦੇ ਦਸ ਵਜੇ ਹੋਏ ਆ। ਜਿਹੜਾ ਰਾਹ ਬਾਈ ਆਪਣਾ ਇਹ ਪੰਜ ਮਿੰਟਾਂ ਦਾ ਸੀਗਾ, ਬੱਸ ਨੇ ਆਪਾਂ ਨੂੰ ਪੰਜ ਮਿੰਟਾਂ ਤੇ ਲਾ ਦੇਣਾ ਸੀਗਾ। ਬੱਸ ਨੇ ਆਪਾਂ ਨੂੰ ਪੰਜ ਮਿੰਟਾਂ ਦੇ ਵਿੱਚ ਗੁਰਦੁਆਰਾ ਸਾਹਿਬ ਕੋਲੇ ਲਾ ਦੇਣਾ ਸੀਗਾ। ਤੇ ਲਗਭਗ ਮੇਰੇ ਹਿਸਾਬ ਨਾਲ ਚਾਲੀ ਪੰਤਾਲੀ ਮਿੰਟ ਹੋ ਗਏ ਆ। ਹੁਣ ਮਾੜੀ ਜੀ ਖਿਸਕੀ ਆ।
ਇੱਥੋਂ ਦੀਆਂ ਬੱਸਾਂ ਵਿੱਚ ਬਈ ਇੱਕ ਆਹ ਵਧੀਆ ਕੰਮ ਆਗਾ, ਇਹ ਕੋਈ ਕਨੈਕਟਰ ਨਾ ਸੀਟੀ ਵਿਸਲ ਨਹੀਂ ਮਾਰਦੇ ਹੈਗੇ। ਉਹ ਸਾਹਮਣੇ ਤੁਸੀਂ ਦੇਖੀ ਜਾਂਦੇ ਹੋ, ਬਾਰੀ ਕੋਲੇ ਆਪਣਾ ਹਰਾ ਜਿਹਾ ਧਾਗਾ ਬੰਨਿਆ ਹੋਇਆਗਾ, ਤੇ ਉਹਦੇ ਨਾਲ ਅਗਾਂਹ ਉਹ ਡਰਾਈਵਰ ਬਾਈ ਕੋਲੇ ਨਾ ਬੈਲ ਲੱਗੀ ਹੋਈ ਆ, ਬਸ ਉਹ ਧਾਗੇ ਜਿਹੇ ਨੂੰ ਫੜ ਕੇ ਹਿਲਾ ਦਿੰਦੇ ਹੈਗੇ ਤੇ ਉਹਦੇ ਨਾਲ ਬੈਲ ਵੱਜ ਜਾਂਦੀ ਹੈਗੀ ਜਦੋਂ ਬੱਸ ਰੋਕਣੀ ਹੁੰਦੀ ਹੈ ਜਾਂ ਤੋਰਨੀ ਹੁੰਦੀ ਹੈ। ਇਹ ਕੋਈ ਇਹ ਵਿਸਲ ਵੁਸਲ ਨਹੀਂ ਮਾਰਦੇ, ਉਹਦੇ ਨੇ ਕੰਮ ਚਲਾਉਂਦੇ ਹੈਗੇ ਉਹ ਧਾਗੇ ਦੇ ਨਾਲ, ਘੰਟੀ ਬੰਨੀ ਹੋਈ ਹੈਗੀ। ਹਰੇਕ ਬੱਸ ਦੇ ਵਿੱਚ ਇਦਾਂ ਹੀ ਹੈਗਾ। ਪਹੁੰਚ ਗਏ ਆ ਜੀ ਗੁਰਦੁਆਰਾ ਸਾਹਿਬ, ਤੇ ਇੱਧਰ ਹਰਪਾਲ ਦੇ ਮੋਢੇ ਤੇ ਰੱਖਿਆ ਹੋਇਆ ਸਮਾਨ ਚਾਹ ਗੁੜ ਵਾਲੀ ਦੁਕਾਨ ਤੋਂ ਲੈ ਕੇ ਆਏ ਆ ਬਾਈ। ਇਹਦੇ ਵਿੱਚ ਬਿਸਕੁਟ ਬੁਸਕੁਟ ਜੇ ਆ ਬਾਈ, ਤੇ ਦਲੀਆ ਲੈ ਕੇ ਆਏ ਆਂਗੇ, ਤੇ ਮਾੜਾ ਮੋਟਾ ਹੋਰ ਜਿਹੜਾ ਲੱਲਾ ਭੱਬਾ ਜਾਂ ਇੱਕ ਦੋ ਸਾਬਣਾਂ ਸੂਬਣਾਂ ਜੀਆਂ, ਐਦਾਂ ਦਾ ਸਮਾਨ ਆ ਸਾਰਾ। ਤੇ ਜਿਹੜੇ ਹਿਸਾਬ ਨਾਲ ਹੈਗਾ ਮੈਨੂੰ ਲੱਗਦਾ ਇਹ ਪਹਿਲੇ ਦਿਨ ਹੀ ਖਾਲੀ ਹੋ ਜੂ ਲਿਫਾਫਾ ਜਿਹਾ। ਇੱਕ ਇਹਦੇ 'ਚ ਮੂੰਗਫਲੀ ਵਾਲੀਆਂ ਗਿਰੀਆਂ ਜੀਆਂ ਆਈਆਂ, ਕਾਲੇ ਛੋਲੇ ਹੈਗੇ।
ਲੈ ਲੋ ਕੇਲੇ ਕੇਲੇ ਕਰਦੇ ਬੰਦੇ, ਲੈ ਲੋ।
ਇਧਰਲੇ ਪਾਸੇ ਬਈ ਨੀਸ਼ੂ ਸੁੱਤਾ ਪਿਆ ਗਾ, ਹੋ ਪਿਆ ਗਾ ਖੂੰਜੇ 'ਚ ਲੱਗਿਆ, ਤੇ ਹਰਪਾਲ ਭਾਜੀ ਇੱਧਰ ਪਏ ਨੇ, ਅੱਧੀਆਂ ਕੁ ਅੱਖਾਂ ਖੁੱਲ੍ਹੀਆਂ, ਅੱਧੀਆਂ ਕੁ ਅੱਖਾਂ ਬੰਦ ਆ ਗਈਆਂ, ਕੋਈ ਸੁਰਤ ਨਹੀਂ ਕਿੱਥੇ ਪਿਆ ਗਾ। ਤੇ ਇੱਧਰਲੇ ਪਾਸੇ ਸੰਦੀਪ ਹੋਣੀ ਵੀ ਸੁੱਤੇ ਪਏ ਆ। ਤੇ ਤਿਆਰੀ ਬਈ ਆਪਣੀ ਲਗਭਗ ਆ ਸਾਰੀ ਹੋਈ ਪਈ ਹੈਗੀ। ਸਮਾਨ ਸੱਲਾ ਜਿਹੜਾ ਖਿੰਡਿਆ ਜਿਹਾ ਪਿਆ, ਬਸ ਤੜਕੇ ਆਪਾਂ ਹੋ ਸਕਦਾ ਪੰਜ, ਸਾਢੇ ਪੰਜ, ਛੇ ਵਜੇ ਤੱਕ ਤੁਰਨ ਦੀ ਕੋਸ਼ਿਸ਼ ਆ ਜਿਹੜੀ ਕਰਾਂਗੇ ਭਾਈ। ਤੇ ਕਿਉਂਕਿ ਫਿਰ ਦਿਨੇ ਟਰੈਫਿਕ ਜ਼ਿਆਦਾ ਹੋ ਜਾਂਦਾ ਸ਼ਹਿਰ ਦੇ ਵਿੱਚ, ਤੇ ਨਹੀਂ ਆਪਾਂ ਨਹੀਂ ਪਤਾ ਫਿਰ ਉੱਥੇ 'ਚ ਆਪਾਂ ਨੂੰ ਜ਼ਿਆਦਾ ਟਾਈਮ ਲੱਗ ਜੇ ਟਰੈਫਿਕ ਦੇ ਵਿੱਚ। ਤੇ ਬੈਟਰੀਆਂ ਬੂਟਰੀਆਂ, ਪਾਵਰ ਬੈਂਕ ਆ, ਮੈਕ ਹੋ ਗਏ, ਸਾਰਾ ਕੁਛ ਇੱਕ ਵਾਰੀ ਜਿਹੜਾ ਚਾਰਜ ਕਰ ਲਿਆ ਆਪਾਂ। ਵੈਸੇ ਤਾਂ ਹੁਣ ਉੱਥੇ ਵੀ ਕਿਸ਼ਤੀ ਦੇ ਵਿੱਚ ਵੀ ਚਾਰਜ ਹੋਊਗਾ ਸਾਰਾ ਕੁਛ, ਤੇ ਫਿਰ ਵੀ ਆਪਾਂ ਇੱਕ ਵਾਰੀ ਜਿਹੜਾ ਚਾਰਜ ਕਰ ਲਿਆ। ਤੇ ਅੱਜ ਦੀ ਵੀਡੀਓ ਜੀ ਆਪਣੀ ਸਮਾਪਤੀ ਵੱਲ ਵੱਧਦੀ ਹੈਗੀ। ਤੇ ਸਮਾਪਤੀ ਕਰਨ ਤੋਂ ਪਹਿਲਾਂ ਭਾਈ ਇੱਕ ਆਪਾਂ ਦੱਸ ਦਈਏ ਕਿ ਇੱਕ ਆਪਣੇ ਪਿੰਡੋਂ ਹੋਰ ਇੱਕ ਮੁੰਡਾ ਭਾਈ ਯਾਤਰਾ 'ਤੇ ਤੁਰਿਆ ਹੋਇਆ ਹੈਗਾ, ਆਪਣਾ ਦੋਸਤ ਮਿੱਤਰ ਹੀ ਹੈਗਾ, ਤੇ ਉਹ ਪੰਜ ਤਖਤਾਂ ਦੀ ਯਾਤਰਾ ਕਰ ਰਿਹਾ ਹੈਗਾ, ਸਾਈਕਲ 'ਤੇ ਕਰ ਰਿਹਾ ਹੈਗਾ। ਮਹੀਨਾ ਹੋ ਗਿਆ ਲਗਭਗ ਉਹਨੂੰ ਕਰਦੇ ਨੂੰ ਜੀ। ਤੇ ਇਸ ਟਾਈਮ ਉਹ ਨਾਨਕ ਮੱਤਾ ਸਾਹਿਬ ਆ, ਨਾਨਕ ਮੱਤਾ ਗੁਰਦੁਆਰਾ ਸਾਹਿਬ ਦੇ ਵਿੱਚ ਹੈਗਾ। ਇਸ ਤੋਂ ਬਾਅਦ ਉਹ ਰੀਠਾ ਸਾਹਿਬ ਜਾ ਰੀਠਾ ਸਾਹਿਬ ਵੱਲ ਜਾ ਰਿਹਾ ਹੈਗਾ ਤੇ ਪੰਜ ਤਖਤਾਂ ਦੀ ਜਿਹੜੀ ਯਾਤਰਾ ਕਰ ਰਿਹਾ ਹੈਗਾ। ਤੇ ਆਪਣੇ ਉਸ ਮਿੱਤਰ ਦਾ ਜਿਹੜਾ ਪੇਜ ਆ ਉਹਦਾ ਨਾਂ ਹੈਗਾ ਸੁੱਖਾ ਚੱਕਾਂ ਵਾਲਾ ਭਾਈ, ਫੇਸਬੁੱਕ 'ਤੇ, YouTube 'ਤੇ ਸੁੱਖਾ ਚੱਕਾਂ ਵਾਲਾ, ਆਪਣੇ ਪਿੰਡੋਂ ਹੀ ਹੈਗਾ ਮੁੰਡਾ। ਤੇ ਜ਼ਰੂਰ ਦੇਖਿਓ ਭਾਈ ਜਾ ਕੇ, ਠੀਕ ਹੈ ਜੀ, ਧੰਨਵਾਦ। ਤੇ ਮਿਲਦੇ ਹਾਂ ਜੀ ਇਸ ਤੋਂ ਬਾਅਦ ਫਿਰ ਆਪਾਂ ਗਿਆਰਾਂ ਤਰੀਕ, ਬਾਰਾਂ, ਤੇਰਾਂ, ਚੌਦਾਂ, ਚੌਦਾਂ ਪੰਦਰਾਂ ਨੂੰ ਮਿਲਾਂਗੇ ਜੀ ਜਹਾਜ਼ ਦੀ ਵੀਡੀਓ ਨਾਲ। ਲਗਭਗ ਹੋ ਸਕਦੀ ਆ ਉਹ ਡੇਢ ਘੰਟੇ ਦੀ ਵੀਡੀਓ ਹੋ ਜੇ ਤਿੰਨ ਚਾਰ ਦਿਨਾਂ ਦੀ, ਅਤੇ ਹੋ ਸਕਦਾ ਆਪਾਂ ਉਹਨੂੰ ਦੋ ਤਿੰਨ ਭਾਗਾਂ ਦੇ ਵਿੱਚ ਵੰਡ ਕੇ ਪਾ ਦਈਏ ਭਾਈ। ਅਤੇ ਸਾਰਿਆਂ ਅੱਗੇ ਇੱਕ ਬੇਨਤੀ ਹੈ, ਮੈਂ ਇਹ ਗੱਲ ਬਹੁਤ ਘੱਟ ਕਹਿਣਾ ਗਾ ਜੀ, ਅਤੇ ਅੱਜ ਕਹਿਣਾ ਗਾ ਵੀ ਅੰਡਮਾਨ ਨਿਕੋਬਾਰ ਵਾਲੀਆਂ ਵੀਡੀਓ ਜ਼ਰੂਰ ਸਾਰਿਆਂ ਨਾਲ ਭਾਈ ਸਾਂਝੀਆਂ ਕਰਨੀਆਂ, ਕਿਉਂਕਿ ਆਪਾਂ ਉੱਥੇ ਜਾ ਕੇ ਇੱਕ ਟਾਪੂ ਆ ਉਹ, ਉੱਥੇ ਜਾ ਕੇ ਸਾਈਕਲ ਚਲਾਵਾਂਗੇ ਅਤੇ ਚੰਗੀ ਤਰ੍ਹਾਂ ਦੇਖ ਕੇ ਆਵਾਂਗੇ ਉੱਥੋਂ ਦੀ ਕੀ ਗੱਲਬਾਤ ਹੈਗੀ। ਜ਼ਰੂਰ ਆਪਣੇ ਭੈਣ ਭਾਈਆਂ ਰਿਸ਼ਤੇਦਾਰਾਂ ਤੱਕ ਸਾਰੀਆਂ ਵੀਡੀਓ ਜੀ ਸਾਂਝੀਆਂ ਕਰਨੀਆਂ ਅੱਗੇ ਦੀ ਅੱਗੇ। ਬਹੁਤ ਧੰਨਵਾਦ ਅਤੇ ਮਿਲਦੇ ਹਾਂ ਜੀ ਫਿਰ, ਕੋਈ ਪਤਾ ਨਹੀਂ ਦੋ ਤਿੰਨ ਦਿਨਾਂ ਬਾਅਦ ਜੇ ਵਾਈਫਾਈ ਕੋਈ ਹੱਲ ਹੋ ਗਿਆ ਤਾਂ ਹਨਾ, ਹੱਥ ਪੱਲਾ ਤਾਂ ਮਾਰਾਂਗੇ ਅਤੇ ਫਿਰ ਆਪਣਾ ਕੰਮ ਇੱਦਾਂ ਹੀ ਚੱਲਦਾ ਰਹੂਗਾ। ਅਤੇ ਬੜਾ ਧੰਨਵਾਦ ਤੁਹਾਡਾ ਸਾਰਿਆਂ ਦਾ ਜਿਹੜਾ ਸਮੇਂ 'ਚੋਂ ਸਮਾਂ ਕੱਢ ਕੇ ਆਪਣੀ ਵੀਡੀਓ ਦੇਖਦੇ ਹੋ, ਲਾਈਕ ਕਰਦੇ ਹੋ ਅਤੇ ਚੰਗੇ ਚੰਗੇ ਕਮੈਂਟ ਕਰਦੇ ਹੋ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।